ਅੱਜ ਦੋਸਤੋ ਤੁਹਾਨੂੰ ਸਰੋਂ ਦਿਖਾਉਣ ਲਿਆ। ਸਰੋਂ ਹੈ ਤਾਂ ਇਹ ਪਛੇਤੀ, ਪਰ ਝਾੜ ਚੰਗਾ ਲੱਗਦਾ। ਇਸ ਤਰ੍ਹਾਂ ਅੱਜ ਕੱਲ੍ਹ ਜਿਹੜੇ ਸਰ੍ਹੋਂ ਦਾ ਝਾੜ ਹੈ ਸੀਜ਼ਨ ਦੇ ਵਿੱਚ ਚੰਗਾ ਦੱਸ ਰਹੇ ਆ, ਅਤੇ ਰੇਟ ਵੀ ਜਿਹੜਾ ਹੈਗਾ ਛੇ ਹਜ਼ਾਰ ਦੇ ਨੇੜੇ ਵਿਕੀ ਜਾਂਦੀ ਹੈ ਸਰੋਂ, ਅਤੇ ਵੱਢੀ ਜਾਂਦੇ ਆ ਜੇ ਸਰੋਂ। ਵੱਢਦੇ ਵੱਢਦੇ ਸਰੋਂ ਆ ਜਾਂਦੀ ਹੁੰਦੀ, ਤੁਹਾਨੂੰ ਪਤਾ ਹੈ। ਆਹ ਵੇਖੋ, ਆਪਾਂ ਅਗਾਂਹ ਜਾ ਕੇ ਦੇਖਦੇ ਹਾਂ ਸਰੋਂ। ਕੋਈ ਸਰੋਂ ਵੱਢੀ ਪਈ ਹੈ, ਉਹ ਤੁਹਾਨੂੰ ਵਿਖਾਉਣਾ। ਇਹ ਥੋੜ੍ਹਾ ਜਿਹਾ ਰੇਤਲਾ ਇਲਾਕਾ, ਨਹਿਰ ਦਾ ਇਹ ਪਾਣੀ ਇੱਥੇ ਘੱਟ ਲੱਗਦਾ ਅਤੇ ਬੋਰ ਦਾ ਪਾਣੀ ਜ਼ਿਆਦਾ ਲੱਗਦਾ। ਸੋਹਣੀ ਸਰੋਂ ਖੜ੍ਹੀ ਹੈ। ਦੂਰ ਤੋਂ ਗੇੜਾ ਮਾਰੀਏ, ਜੇ ਦੇਖੀਏ, ਨਿਗਾਹ ਮਾਰੀਏ, ਸਰੋਂ ਦੇ ਜਿਹੜੇ ਥੱਬੇ ਪਏ ਆ, ਦੇਖੋ ਫਲੀਆਂ ਨਾਲ ਭਰੀ ਪਈ ਹੈ ਸਰੋਂ। ਬਹੁਤ ਸ਼ਾਨਦਾਰ ਸਰੋਂ ਹੈ, ਦੇਖਣ ਵਾਲੀ ਹੈ। ਜਿਸ ਤਰ੍ਹਾਂ ਦੀ ਸਰੋਂ ਹੈ, ਲੱਗਦਾ ਚੰਗੀ ਹੋ ਜੂਗੀ, ਇਹ ਚੰਗਾ ਪੈਸਾ ਵਟਾ ਜੂਗੀ। ਹੈ ਪਛੇਤੀ, ਪਰ ਸਰੋਂ ਚੰਗੀ ਹੈ। ਇਸ ਵਾਰ ਫਸਲਾਂ ਚੰਗੀਆਂ ਤਕਰੀਬਨ ਸਾਰੀਆਂ ਹੀ। ਜੇ ਦੇਖਿਆ ਜਾਵੇ ਛੋਲੂਆ ਵੀ ਚੰਗਾ ਖੜ੍ਹਾ, ਛੋਲੇ ਜਾਣੀ ਕਿ ਜਿੰਨਾ ਕੁ ਹਰਾ ਵੇਚੀ ਜਾਂਦੇ ਆ ਉਹ ਵੀ ਪੜਤੇ 'ਚ ਹੈ। ਸਰੋਂ ਵੀ ਸੋਹਣੀ ਹੈ, ਅਤੇ ਵੇਖਿਆ ਜਾਵੇ ਤਾਂ ਕਣਕਾਂ ਵੀ ਚੰਗੀਆਂ ਇਸ ਵਾਰ, ਕਿਉਂਕਿ ਮੌਸਮ ਜ਼ਿਆਦਾਤਰ ਠੰਡਾ ਰਿਹਾ, ਇਸ ਚੀਜ਼ ਦਾ ਅਸਰ ਬਹੁਤ ਪੈਂਦਾ। ਸਰੋਂ ਦੀ ਫਲੀ ਉਨੀ ਲੰਬੀ ਨਹੀਂ, ਕਿਉਂਕਿ ਬਰਾਨੀ ਹੋਣ ਕਰਕੇ, ਬਰਾਨੀ ਜਾਣੀ ਕਿ ਨਹਿਰ ਦਾ ਪਾਣੀ ਘੱਟ ਲੱਗਦਾ ਇੱਥੇ, ਮੋਟਰ ਦਾ ਹੀ ਪਾਣੀ ਹੈ। ਪਰ ਫਿਰ ਵੀ ਕੁੱਲ ਮਿਲਾ ਕੇ ਸਰੋਂ ਉਹਦਾ ਮੁੱਲ ਮੋੜੂਗੀ, ਕਿਉਂਕਿ ਰੇਟ ਚੰਗਾ। ਛੇ ਹਜ਼ਾਰ ਨੂੰ ਰਾਜਸਥਾਨ ਦੀ ਮੰਡੀਆਂ ਦੇ ਵਿੱਚ ਸਰੋਂ ਆਈ ਪਈ ਹੈ, ਵਿਕੀ ਜਾਂਦੀ ਜਿਹੜੀ। ਅਤੇ ਚੰਗੀਆਂ ਸਰੋਂ ਵੀ ਹੈ ਜਿਨ੍ਹਾਂ ਦੀਆਂ ਫੱਬਤ ਪੂਰੀ ਹੈ। ਮੀਂਹ ਵੀ ਵੇਲੇ ਸਿਰ ਐਤਕੀ ਪੈਂਦੇ ਰਹੇ ਹੈ, ਇਸ ਕਰਕੇ ਸਰੋਂ ਰਾਜਸਥਾਨ ਦੇ ਵਿੱਚ ਵੀ ਚੰਗੀ ਹੈ ਅਤੇ ਪੰਜਾਬ ਦੇ ਵਿੱਚ ਵੀ ਚੰਗੀ ਹੈ। ਪਰ ਰਾਜਸਥਾਨ 'ਚ ਕਈ ਥਾਈਂ ਗੜੇਮਾਰ ਹੋਣ ਦੀ ਵਜ੍ਹਾ ਨਾਲ ਸਰੋਂ ਦਾ ਨੁਕਸਾਨ ਹੋਇਆ। ਪੰਜਾਬ ਦੇ ਵਿੱਚ ਅਜੇ ਬਚਤ ਹੈ, ਖਾਸ ਕਰਕੇ ਸਾਡੇ ਇਲਾਕੇ ਦੇ ਵਿੱਚ। ਆਹ ਤੁਸੀਂ ਦੇਖ ਸਕਦੇ ਹੋ, ਸਰੋਂ ਵੱਢੀ ਪਈ ਹੈ, ਥੱਬੀਆਂ ਪਈਆਂ ਅਤੇ ਮੰਡਲੀਆਂ ਲਾਉਣ ਵਾਲੀਆਂ ਅਜੇ ਤੱਕ।
ਤੇ ਨਾਲ ਜੇ ਆਪਾਂ ਕਣਕ ਦੇਖ ਲਈਏ, ਕਣਕ ਵੀ ਇਹ ਰੰਗ ਵਟਾ ਗਈ, ਕਿਉਂਕਿ ਕਣਕ ਇਹ ਵੀ ਬੋਰ ਦੇ ਪਾਣੀ ਨਾਲ ਹੀ ਪਲਦੀ ਹੈ। ਇਸ ਕਰਕੇ ਪਾਣੀ ਕਈ ਵਾਰੀ ਪਾਣੀ ਦੀ ਘਾਟ ਵਾਧ ਦੀ ਵਜ੍ਹਾ ਨਾਲ ਇਹ ਕਣਕ ਸ਼ਾਇਦ ਛੇਤੀ ਰੰਗ ਵਟਾ ਗਈ। ਇੱਧਰਲਾ ਮੱਥਾ ਤਾਂ ਜ਼ਿਆਦਾ ਹੀ ਆਇਆ ਪਿਆ, ਯਾਨੀ ਕਿ ਜ਼ਿਆਦਾ ਪੱਕ ਗਈ, ਤਕਰੀਬਨ ਛੇਤੀ ਵੱਢੀ ਜਾਊਗੀ। ਬਾਕੀ ਇੱਧਰੋਂ ਥੋੜ੍ਹੀ ਜਿਹੀ ਹਰੀ ਹੈ, ਇੱਧਰ ਪਾਣੀ ਪੂਣੀ ਮੇਰੇ ਖਿਆਲ ਕੋਈ ਤਾਂ ਮੋਟਰ ਦੇ ਨੇੜਾ ਆ ਜਾਂਦਾ ਅਤੇ ਕੁਛ ਪਾਣੀ ਚੰਗਾ ਭਰ ਕੇ ਲੱਗਦਾ ਹੋਣਾ। ਇੱਧਰਲਾ ਮੱਥਾ ਜਾਂ ਤਾਂ ਉੱਚਾ ਜਾਂ ਇਸ ਕਰਕੇ ਫਰਕ ਹੈ ਕੋਈ ਇਸ ਚੀਜ਼ ਦਾ। ਸਰ੍ਹੋਂ ਤੁਹਾਨੂੰ ਦਿਖਾਉਣ ਲਿਆਇਆ ਸੀ, ਸਰ੍ਹੋਂ ਜਿਹੜੀ ਹੈਗੀ ਹੈ ਬਹੁਤ ਸੋਹਣੀ ਫੱਬੀ ਹੋਈ ਹੈ, ਕਾਫੀ ਵਾਢੀ ਹੋ ਗਈ ਸਰ੍ਹੋਂ ਦੀ। ਅੱਗੇ ਤੁਹਾਨੂੰ ਦਿਖਾਉਣਾ ਸਰ੍ਹੋਂ ਜਿਹੜੀ ਵੱਢੀ ਪਈ ਹੈ ਅਤੇ ਉਹ ਕੱਢਣ ਦੇ ਯੋਗ ਹੋ ਗਈ। ਵੀ ਦੀ ਤੁਹਾਨੂੰ ਮੋਟਰ ਦੇ ਨਜ਼ਾਰੇ ਵੀ ਦਿਖਾ ਦਿਆਂ। ਚਵੱਚਾ ਜਾਂ ਡਿੱਗੀ ਬਹੁਤ ਵਧੀਆ ਬਣੀ ਹੋਈ ਆ, ਨਹਾਉਣ ਦਾ ਆ ਜਾਂਦਾ ਨਜ਼ਾਰਾ, ਪਾਣੀ ਵੀ ਚੰਗਾ ਮੋਟਰ ਦਾ। ਇਹ ਸਰ੍ਹੋਂ ਵਾਲੇ ਵਾਹਨ ਦੇ ਵਿੱਚ ਹੀ ਮੈਂ ਖੜ੍ਹਾ, ਜਿੱਥੇ ਸਰ੍ਹੋਂ ਤੁਹਾਨੂੰ ਦਿਖਾਈ ਹੈ। ਵੱਢੀ ਪਈ ਹੈ ਸਰ੍ਹੋਂ, ਕੁਛ ਰਹਿੰਦੀ ਹੈ ਵੱਢਣ ਵਾਲੀ। ਛਾਂ ਵੀ ਸੋਹਣੀ ਹੈ। ਤੇ ਮੇਰੇ ਭਤੀਜੇ ਰੋਬਨ ਰਾਜਪਾਲ ਦਾ ਖੇਤ ਹੈ ਜੀ। ਇੱਥੇ ਆ ਜਾਈਦਾ ਕਦੇ ਕਦੇ ਰੌਣਕ ਮੇਲਾ ਦੇਖਣ ਦੇ ਲਈ। ਸੋਹਣਾ ਰੌਣਕ ਮੇਲਾ ਲੱਗਿਆ, ਛਾਂ ਹੈ। ਬਰਗੈਣਾ ਨੂੰ ਵੀ ਫੁੱਲ ਬਹੁਤ ਪਏ ਹੋਏ ਆ। ਸੋਹਣੇ ਛਾਂਦਾਰ ਦਰਖਤ ਬਣ ਜਾਣਗੇ ਨਜ਼ਾਰੇਦਾਰ। ਚੱਲਦੇ ਹਾਂ ਅੱਗੇ, ਤੁਹਾਨੂੰ ਦਿਖਾਉਣਾ ਜਿਹੜੀ ਸਰ੍ਹੋਂ ਪੱਕੀ ਹੋਈ ਹੈ। ਕਣਕ ਵੀ ਥੱਲੇ ਬਸ ਆਈ ਜਾਂਦੀ ਹੈ ਦਿਨੋਂ ਦਿਨ, ਜਿਵੇਂ ਜਿਵੇਂ ਵਿਸਾਖੀ ਨੇੜੇ ਆਈ ਜਾਂਦੀ ਹੈ ਕਣਕ ਆ ਰਹੀ ਹੈ। ਚਲੋ ਚੱਲਦੇ ਹਾਂ ਆਪਾਂ ਅੱਗੇ, ਦੇਖਦੇ ਹਾਂ ਸਰ੍ਹੋਂ ਕਣਕ ਤੁਹਾਨੂੰ ਦਿਖਾ ਦਿਆਂ। ਜਿਹੜੀ ਕਣਕ ਆਪਾਂ ਦੇਖ ਰਹੇ ਸੀ ਉੱਧਰਲੇ ਪਾਸਿਓਂ ਤਕਰੀਬਨ ਆਈ ਪਈ ਹੈ ਤੇ ਆਹ ਜਿਹੜਾ ਇਲਾਕਾ ਹੈ ਇੱਧਰਲਾ ਪਾਸਾ ਹੈ, ਇਹ ਅਜੇ ਕੁਛ ਹਰਾ ਖੜ੍ਹਾ। ਉੱਤੋਂ ਲੱਗਦਾ ਆ ਗਈ, ਪਰ ਹਜੇ ਹਰਗੰਢ ਹੈ ਕਣਕ।
ਇੱਧਰ ਸਰੋਂ ਉੱਚਾ ਇਲਾਕਾ ਹੈ, ਥੱਲੇ ਬਾਕੀ ਸਾਰਾ ਨਹਿਰ ਦਾ ਪਾਣੀ ਲੱਗਦਾ, ਪਰ ਇੱਥੇ ਸਿਰਫ ਇਸੇ ਬੋਰ ਦਾ ਹੀ ਪਾਣੀ ਲੱਗਦਾ। ਚਲੋ ਦੇਖਦੇ ਹਾਂ ਆਪਾਂ ਦੋਸਤੋ ਅਗਲੀ ਸਰੋਂ, ਜਿਹੜੀ ਕਿ ਵੱਢ ਕੇ ਥੱਬੀਆਂ ਲਾ ਕੇ ਸੁੱਕੀ ਪਈ ਹੈ, ਬਸ ਕੱਢਣ ਦੀ ਦੇਰ ਹੈ। ਲਓ ਜੀ ਦੋਸਤੋ, ਮੈਂ ਆ ਗਿਆ ਦੂਜੇ ਕੋਠੇ ਕੋਲੇ ਤੇ ਸਰੋਂ ਤੁਹਾਨੂੰ ਦਿਖਾਉਣਾ। ਭਰੀਆਂ ਬੰਨ੍ਹ ਛੱਡੀਆਂ, ਕੁਝ ਖੁੱਲ੍ਹੀਆਂ ਇਹ। ਆਹ ਦੇਖੋ, ਇਹ ਸਰੋਂ ਉਹਦੇ ਨਾਲੋਂ ਵੀ ਠੀਕ ਲੱਗਦੀ ਹੈ ਮੈਨੂੰ, ਪੱਕੀ ਪਈ ਹੈ ਜਮਾਂ, ਵੱਢ ਛੱਡੀ ਹੈ, ਬਸ ਕੁਝ ਦਿਨਾਂ ਤਾਈਂ ਕੱਢ ਦੇਣਗੇ। ਪਛੇਤੀਆਂ ਸਰੋਂ ਆ ਵੈਸੇ ਇਹ। ਰਾਜਸਥਾਨ ਤਾਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ ਮੈਂ, ਸਰੋਂ ਮਾਰਕੀਟ ਦੇ ਵਿੱਚ ਆ ਗਈ, ਮੰਡੀ ਦੇ ਵਿੱਚ ਆ ਗਈ। ਇਹ ਸਰੋਂ ਹਜੇ ਥੋੜ੍ਹੀ ਜਿਹੀ ਪਛੇਤੀ ਹੈ। ਝਾੜ ਦੇਖੋ ਸ਼ਾਇਦ ਇਸ ਦਾ ਘੱਟ ਹੋਵੇ, ਥੱਬੀਆਂ ਘੱਟ ਹੈ ਇਹਦੇ ਵਿੱਚ। ਬਾਕੀ ਲੱਗਦਾ ਕੁੱਲ ਮਿਲਾ ਕੇ ਸਰੋਂ ਚੰਗੀ ਹੋਊਗੀ, ਮੋਟਾ ਦਾਣਾ ਹੋਊਗਾ। ਦੇਖ ਲੈਂਦੇ ਹਾਂ ਕੁਛ ਆਪਾਂ ਝਾੜ ਕੇ ਕਿਹੋ ਜਿਹੇ ਸਰੋਂ ਦਾ ਦਾਣਾ ਹੈ। ਇੰਨਾ ਆਪਾਂ ਚੰਗਾ ਵੀ ਨਹੀਂ ਕਹਿ ਸਕਦੇ ਕਿ, ਪਰ ਡੰਗ ਟਪਾਊ ਹੈ। ਹਜੇ ਤੱਕ ਸਰੋਂ ਕੁਝ ਦਿਨ ਰੱਖਣੀ ਪਊਗੀ ਹੋਰ, ਫਿਰ ਜਾ ਕੇ ਤਾਂ ਰੰਗ ਬਣੂਗਾ, ਕਿਉਂਕਿ ਸਰੋਂ ਵੱਢ ਕੇ ਰੱਖਣੀ ਪੈਂਦੀ ਹੈ ਕੁਝ ਦਿਨ, ਫਿਰ ਉਸ ਤੋਂ ਬਾਅਦ ਇਹਦਾ ਰੰਗ ਬਣਦਾ। ਅਸਲ ਤਾਂ ਜਦੋਂ ਆਪਾਂ ਮੰਡਲੀਆਂ ਲਾ ਦਿੰਦੇ ਹਾਂ, ਫਿਰ ਇਹ ਗਰਮਾਇਸ਼ ਦੇ ਨਾਲ ਸਰੋਂ ਪੱਕਦੀ ਹੈ ਪੂਰੀ, ਫਿਰ ਇਹਦੀ ਰੰਗਤ ਬਣਦੀ ਹੈ ਕਾਲੀ ਸ਼ਾਹ। ਅਲੱਗ-ਅਲੱਗ ਤਰ੍ਹਾਂ ਦੇ ਫਲਾਂ ਦੇ ਬੂਟੇ ਲੱਗੇ ਹੋਏ ਆ, ਦੇਖ ਸਕਦੇ ਹੋ ਤੁਸੀਂ। ਇਹ ਹੈ ਜੀ ਖੇਤਾਂ ਦੇ ਨਜ਼ਾਰੇ ਜਿਹੜੇ ਤੁਸੀਂ ਦੇਖੇ। ਅੱਜ ਕੱਲ੍ਹ ਜਿਹੜੀ ਪ੍ਰਕਿਰਤੀ ਤੇ ਬਹੁਤ ਸੋਹਣੇ ਰੰਗ ਚੜ੍ਹੇ ਹੋਏ ਆ, ਹਰਿਆਵਾਈ ਮਾਰਦੀ ਹੈ। ਇੱਧਰੋਂ ਬਰਕੈਣਾ ਦੇ ਜਿਹੜੇ ਫੁੱਲ ਹੈ, ਵੱਖਰਾ ਨਜ਼ਾਰਾ ਪੇਸ਼ ਕਰਦੇ ਆ। ਤੇ ਆਹ ਸਰੋਂ ਜਿਹੜੀ ਤੁਹਾਨੂੰ ਮੈਂ ਦਿਖਾਈ ਉਹ ਹੈ। ਬਹੁਤ ਬਹੁਤ ਸ਼ੁਕਰੀਆ ਜੀ ਵੀਡੀਓ ਦੇ ਨਾਲ ਜੁੜਨ ਦੇ ਲਈ, ਧੰਨਵਾਦ। ਚੰਗਾ ਲੱਗੇ ਤਾਂ ਅੱਗੇ ਸ਼ੇਅਰ ਕਰ ਦਿਓ, ਨਹੀਂ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਮੈਂ ਹਾਜ਼ਰ ਹੁੰਦਾ ਰਵਾਂਗਾ। ਤੁਹਾਡਾ ਦੋਸਤ ਤੇ ਹੋਸਟ Satwinder Rajpal, ਪਿੰਡ sikhwala।
ਲਓ ਜੀ, ਤੁਹਾਨੂੰ ਖੇੜਾ ਥੋੜ੍ਹਾ ਜਿਹਾ ਹੋਰ ਦਿਖਾ ਦਿਆਂ, ਦਵਾ ਦਿਆਂ। ਸਰੋਂ ਕਣਕ ਪਈ ਵਿਚਾਲੇ ਰਾਹ ਤੇ ਸਾਰਾ ਕਣਕ ਦਾ ਨਜ਼ਾਰਾ, ਦੂਰ ਤਾਈਂ ਕਣਕ ਹੀ ਕਣਕ, ਫਸਲਾਂ ਸੋਹਣੀਆਂ, ਖੇਤ ਆ ਕੇ ਆਨੰਦ ਆ ਜਾਂਦਾ। ਜਿਵੇਂ ਤੁਸੀਂ ਦੇਖ ਰਹੇ ਹੋ, ਇੱਧਰੋਂ ਸੂਰਜ ਸੁਬਾਹ ਦਾ ਚੜ੍ਹੀ ਜਾਂਦਾ ਤੇ ਇੱਧਰ ਮੈਂ ਆਇਆ ਹੋਇਆ ਖੇਤ ਅੱਜ। ਬਹੁਤ ਬਹੁਤ ਸ਼ੁਕਰੀਆ ਦੋਸਤੋ।